ਮਿਹਨਤ ਕੀਤੀ ਕੁੜੀਆਂ ਨੇ।
ਐਸ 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 ਪੀ ਵਾਲੇ ਵੀ ਨਹੀਂ ਆਉਂਦੇ ਤਾਂ।
ਵੱਡੀ ਖਬਰ ਹੁੰਦੀ ਹੈ।
ਚੱਲ ਹੁੰਦੀ ਜੋ ਵੀ ਹੈ, ਵੱਡੀ ਕਈ ਵੀ ਕਰਦੇ ਨੇ।
ਨਹੀਂ, ਐਸਐਸਪੀ ਵਾਲੀ, ਐਸਐਸਪੀ ਜਿਹੜੇ ਯਾਰ ਸੱਦੇ ਤੇ ਬੁਲਾਇਆ ਕਿ ਜਿੱਥੇ ਸਾਰੇ ਪੱਤਰਕਾਰ ਕਰ ਲੈਂਦੇ ਆ, ਉਹਨੂੰ ਤੁਸੀਂ ਛੋਟੀ ਖਬਰ ਗਿਣੋ।
ਅੱਛਾ।
ਜਿਹੜੀ ਤੁਹਾਡੇ ਕੋਲ ਕਿਸੇ ਨੇ ਨਹੀਂ ਕੀਤੀ ਉਹ ਵੱਡੀ ਖਬਰ ਹੁੰਦੀ ਹੈ।
ਕੱਲੇ ਉਹ ਵੱਡੀ,
ਨੀ ਲੋਕਾਂ ਦੇ ਵੀ ਸਾਧੂ ਹੋ ਗਏ, ਛੱਡ ਕੇ ਤੱਕ ਨਜ਼ਾਰਾ ਤੇਰੀਆਂ ਮਿੱਠੀਆਂ ਦਾ, ਚੰਗਾ ਕਾਲ ਇਸ਼ਾਰਾ ਤੇਰੀਆਂ ਮਿੱਠੀਆਂ ਦਾ। ਦੌਰ ਮੇਰੇ ਦੀ ਗੱਲ ਸੁਣਾਵਾਂ ਮਿਰਚ ਮਸਾਲਾ ਲਾ ਕੇ। ਬੋਲੋ ਯਾਰ। ਦੌਰ ਮੇਰੇ ਦੀ ਗੱਲ ਸੁਣਾਵਾਂ ਮਿਰਚ ਮਸਾਲਾ ਲਾ ਕੇ, ਨੀ ਅੱਧੀ ਰਾਤ ਨੂੰ ਘਰ ਪਿਆ ਵੜਦਾ, ਅੱਧੀ ਰਾਤ ਨੂੰ ਕਰਦਾ ਘਰ ਪਿਆ ਵੜਦਾ ਦਾਰੂ ਦਾ ਕੁੱਟ ਲਾ ਕੇ। ਨੀ ਰੰਨ ਤਾਂ ਉਹਦੀ ਬੜੀ ਮਜਾਜਣ, ਸੌ ਜਾਂਦੀ ਕੁੰਡਾ ਲਾ ਕੇ। ਤੜਕੇ ਉੱਠ ਕੇ ਜਾ ਤਰ ਲੈਂਦਾ ਲੌਂਗ ਲੈਚੀਆਂ ਪਾ ਕੇ, ਨੀ ਰੰਨ ਖੁਸ਼ ਕਰ ਲਈ ਚਾਹ ਦਾ ਗਲਾਸ ਪਿਲਾ ਕੇ, ਨੀ ਰੰਨ ਖੁਸ਼ ਕਰ ਲਈ ਚਾਹ ਦਾ ਗਲਾਸ ਬਣਾ ਕੇ, ਨੀ ਰੰਨ ਖੁਸ਼ ਕਰ ਲਈ ਚਾਹ ਦਾ ਗਲਾਸ ਪਿਲਾ ਕੇ, ਨੀ ਰੰਨ ਖੁਸ਼ ਕਰ ਲਈ।
ਗੱਲ ਹੈ, ਬਹੁਤ ਸਸਤੇ ਚ ਹੋ ਗਈ। ਆਰਾ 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 ਨੀ ਸੂਟ ਪਾ ਕੇ ਪੀਲੇ ਰੰਗ ਦਾ, ਸੂਟ ਪਾ ਕੇ ਪੀਲੇ ਰੰਗ ਦਾ, ਜੱਟੀ ਮਾਰਦੀ ਫਿਰੇ ਲਲਕਾਰਾ ਵੇ ਤੂੰ ਮੇਰੇ ਪੇਕਿਆਂ ਦੀ ਲਾ ਦੇ ਤੇਲੀਆ ਤਾਰਾ ਵੇ ਤੂੰ ਮੇਰੇ ਪੇਕਿਆਂ ਦੀ ਲਾ ਦੇ।
ਘੋੜਾ ਆਰ ਗੋਰੀਏ, ਘੋੜਾ ਪਾਰ ਗੋਰੀਏ, ਕੜਾ ਚੱਕ ਲਿਆ ਦੰਦਾਂ ਦੇ ਪਾਰ ਗੋਰੀਏ, ਕੜਾ ਚੱਕ ਲਿਆ ਦੰਦਾਂ ਦੇ ਪਾਰ ਗੋਰੀਏ, ਕੜਾ ਚੱਕ ਲਿਆ ਦੰਦਾਂ ਦੇ।
ਮਿੰਦੂ ਉਹ ਲਵਾਈ ਸੀ। ਬਹੁਤ ਹੋ ਗਿਆ ਗਾਣਾ।
ਮਰੇ ਮਰੇ ਦੀ ਪੌੜੀ।
ਮੈਂ ਗੁਲਜ਼ਾਰੀਆ ਨੀ ਹਾਂ ਭਾਬੀ, ਮੈਂ ਜਾ ਮੇਰੀ ਭੇਡਾਂ ਹੀ ਮੋੜ ਲਿਆ। ਨੀ ਜਾ ਭਾਬੀ, ਤੂੰ ਤਾਂ ਮੈਨੂੰ ਸਾਕ ਤਾਂ ਕਰਾਉਂਦੀ ਨੀ, ਆਖੇ ਭੇਡਾਂ ਮੋੜ ਲਿਆ। ਵੇ ਸਾਕ ਤਾਂ ਤੇਰਾ ਹੁਣ ਕਰਾ ਦਿਆਂ। ਵੇ ਇੱਧਰ ਆ, ਓ ਵੇਖ ਮੇਰੇ ਮਾਮੇ ਦੀ ਕੁੜੀ। ਭਾਬੀ, ਉਹ ਤਾਂ ਬਾਹਲੀ ਸੋਹਣੀ ਆ।
ਹਾਂ।
ਵੇ ਇੱਧਰ ਆ, ਓ ਵੇਖ ਮੇਰੀ ਮਾਸੀ
ਗਿੱਧੇ ਦਾ ਤਾਂ ਅਨਾਉਂਸ ਨਹੀਂ ਹੋਇਆ। ਗਿੱਧੇ ਦਾ ਪਤਾ ਹੀ ਨਹੀਂ।
ਵੇ ਜਾ ਹੁਣ ਮੇਰੀਆਂ ਭੇਡਾਂ ਮੋੜ ਲਿਆ। ਨੀ ਹਾਏ ਭਾਬੀ, ਨੀ ਤੁਹਾਡਾ ਤਾਂ ਕੱਟਾ ਮਰ ਗਿਆ ਕੱਟਾ। ਹਾਏ ਨੀ ਮੇਰੇ ਪੇਕਿਆਂ ਦਾ ਤਾਂ ਕੱਲਾ ਕੱਲਾ ਕੱਟਾ ਸੀ। ਨੀ ਭਾਬੀ, ਹੁਣ ਤੂੰ ਮੈਨੂੰ ਐ ਦੱਸ, ਮੇਰਾ ਸਾਕ ਕੱਚਾ ਕੇ ਪੱਕਾ?
ਕੱਚਾ ਪੱਕਾ ਕਰਦਾ ਤੀਵੀਂ ਨੂੰ ਰੋਂਦਾ ਫਿਰੇ, ਸਾਡਾ ਮਰ ਗਿਆ ਕੱਟਾ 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 ਤੀਵੀਂ ਨੂੰ ਰੋਂਦਾ ਫਿਰੇ। ਆਵੇ ਨਾਜਰਾ ਵੇ ਨਾਜਰਾ ਬੋਤਾ ਬਣ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡਾ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਇਹ ਚੌਂਤੀਵਾਂ ਮੇਲਾ ਹੈ। ਮੈਂ ਜਦੋਂ ਅੱਜ ਤੋਂ ਤੇਤੀ ਸਾਲ ਪਹਿਲਾਂ ਇਹ ਮੇਲਾ ਸ਼ੁਰੂ ਕੀਤਾ ਸੀ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ, ਪਰ ਮੇਰੀਆਂ ਬੱਚੀਆਂ ਨੇ ਮੇਰਾ ਸਾਥ ਦਿੱਤਾ ਤੇ ਇਹ ਹੌਲੀ ਹੌਲੀ ਇਸ ਤਰ੍ਹਾਂ ਵੱਧਦਾ ਗਿਆ। ਹੌਲੇ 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 ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ। ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਕੰਮ ਨੇ ਉਹ ਕੀਤੇ। ਇਹ ਸਤਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵੱਟਿਆ ਤੇ ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਉੱਤੇ ਚੜਾਇਆ, ਜਿਹੜਾ ਕਿ ਅੱਜ ਸਤਰੰਗੀ ਪੀਂਘ ਚੌਂਤੀ ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ ਤੇ ਬੱਚੀਆਂ ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜੋਰ ਹਮੇਸ਼ਾ, ਚਾਹੇ ਅਸੀਂ ਏਡਸ ਤੇ ਕੀਤਾ, ਚਾਹੇ ਅਸੀਂ ਫੀਮੇਲ ਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਬਣਾਏ, ਮਾਲਵਾ ਕਲਾਕਾਰ ਮੰਚ ਨੇ, ਸਾਡੇ ਪੰਜਾਬ ਨੇ, ਸਾਡੇ ਬਠਿੰਡਾ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਤੇ ਮੈਂ ਸਾਰੇ ਮੀਡੀਆ ਦਾ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸਤਰੰਗੀ ਪੀਂਘ ਨੂੰ ਉੱਤੇ ਚੜਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਮੈਂ, ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਨਵੇਂ ਸਾਲ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ ਜਿਹੜੀਆਂ ਵੀ ਤੀਆਂ ਲਾਉਂਦੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਮੇਰੇ ਹੱਥ ਬਾਹਾਂ ਨੇ, ਮੇਰੀ ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ, ਚਾਹੇ ਮੈਂ ਅੱਸੀ ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਨੇ ਆ ਮੁਫਤ। ਇੱਥੇ ਕੋਈ ਐਂਟਰੀ ਫੀਸ ਨਹੀਂ ਹੈ, ਕੋਈ ਇੱਥੇ ਇਹ ਨਹੀਂ ਉੱਚ ਨੀਚ ਨਹੀਂ ਹੈ। ਤੁਸੀਂ ਦੇਖ ਰਹੇ ਹੋ, ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਆ, ਗਿੱਧਾ ਪਾ ਰਹੇ ਆ, ਨੱਚ ਰਹੇ ਆ ਤੇ ਮੇਰੀਆਂ ਬੱਚੀਆਂ ਖੁਸ਼ੀਆਂ ਮਨਾ ਰਹੀਆਂ। ਸਾਰੀਆਂ ਬੱਚੀਆਂ ਨੂੰ ਆਓ ਰਲ ਮਿਲ ਕੇ ਕੁੱਖ, ਰੁੱਖ ਤੇ ਪਾਣੀ ਨੂੰ ਬਚਾਈਏ। ਅੱਜ ਸਾਡੇ ਪੰਜਾਬ ਨੂੰ ਬਹੁਤ ਲੋੜ ਹੈ।
ਲੱਗਦਾ ਨਹੀਂ ਦਿਨੋਂ ਦਿਨ ਇਹ ਸਾਰਾ ਕੁਝ ਆਪਣਾ ਆਪਣਾ ਵੀ ਆਪਣਾ ਅਲੋਪ ਹੁੰਦਾ ਜਾ ਰਿਹਾ ਹੈ, ਜਿਹੜਾ ਕਰਕੇ ਤੁਹਾਡੇ ਵੱਲੋਂ ਸੁਰਜੀਤ ਰੱਖਿਆ ਗਿਆ ਹੈ, ਲੇਕਿਨ ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ।
ਤੇ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ।
ਇਹ ਜਿਹੜਾ ਅਲੋਪ ਹੁੰਦਾ ਜਾ ਰਿਹਾ, ਪੱਛਮੀ ਸੱਭਿਅਤਾ ਨੇ ਸਾਡੇ ਤੇ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਭਾਰ ਪਾ ਲਿਆ, ਕਿਉਂਕਿ ਸਾਡੇ ਇੱਕ ਹੋੜ ਲੱਗ ਗਈ। ਮੇਰੀਆਂ ਬੱਚੀਆਂ ਮੇਰੀ ਇਸ ਆਵਾਜ਼ ਨੂੰ ਬੁਰਾ ਨਾ ਮਨਾਉਣ, ਉਹ ਵੀ ਇੱਕ ਆਜ਼ਾਦੀ ਚਾਹੁੰਦੀਆਂ। ਸਾਰੇ ਬੱਚਿਆਂ ਨੂੰ ਆਪਣਿਆਂ ਨੂੰ ਬਾਹਰ ਭੇਜ ਦਿੰਦੇ ਆ ਪਲੱਸ ਟੂ ਕਰਕੇ, ਤੇ ਉਹਨਾਂ ਨੂੰ ਪਤਾ ਨਹੀਂ ਜਦੋਂ ਹੋਟਲਾਂ ਦੇ ਵਿੱਚ ਤੀਆਂ ਕਰਦੀਆਂ, ਆਪਦੇ ਬੱਚਿਆਂ ਨੂੰ ਉਹੀ ਪੈਂਟਾਂ ਤੇ ਸ਼ਰਟਾਂ ਡਰੈਸਾਂ ਪਵਾ ਕੇ ਲੈ ਕੇ ਜਾਂਦੀਆਂ, ਤਾਂ ਬੱਚੇ ਕਿੱਥੋਂ ਸਿੱਖਣਗੇ ਤੀਆਂ? ਉਹ ਆਪ ਸਾੜੀਆਂ ਬੰਨ੍ਹ ਕੇ ਸਟੇਜਾਂ ਤੇ ਖੜੀਆਂ ਹੋ ਜਾਂਦੀਆਂ। ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ, ਮੇਰਾ ਮਨ ਆਂਸੂ ਆ ਜਾਂਦੇ ਆ। ਚੰਡੀਗੜ੍ਹ ਬੈਠੀ ਵੀ ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ। ਮੈਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਂਟੀ ਨੂੰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਕਿ ਮੈਨੂੰ ਬਠਿੰਡੇ ਦੀ ਹਰ ਖਬਰ ਉੱਥੇ ਬੈਠੇ ਨੂੰ ਮਿਲ ਜਾਂਦੀ ਹੈ।
ਮਾਤਾ, ਤੁਹਾਡੇ ਇਸ ਤੀਆਂ ਦੇ ਮੇਲੇ ਨੂੰ ਤੇਤੀ ਸਾਲ ਹੋ ਗਏ ਜੀ। ਉਦੋਂ ਤੁਸੀਂ ਵੀ ਜਵਾਨੀ ਚ ਹੋਵੋਗੇ, ਉਹ ਦਿਨ ਯਾਦ ਆ ਜਾਂਦੇ ਹੋਣਗੇ ਦੇਖ ਕੇ।
ਮੈਂ ਕਿਹਾ ਉਹ ਦਿਨ ਯਾਦ ਆ ਜਾਂਦੇ ਆ, ਤਾਂ ਹੀ ਤਾਂ ਫਿਰ ਮੁੜ ਕੇ ਦੁਬਾਰਾ ਨੱਚਣ ਲੱਗ ਜਾਂਦੇ ਆ।
ਬੋਲੀ ਵਾਲੇ ਨਾ ਨੱਚਣ ਵਾਲੇ ਦੀ ਅੱਡੀ
ਨਹੀਂ, ਉਹ
ਨੱਚ
ਮੈਂ ਨੱਚ ਗਿੱਧੇ ਵਿੱਚ
ਤੇ ਨਾਲ ਨਾਲ ਮੈਂ ਤੁਹਾਨੂੰ ਇੱਕ ਜਿਹੜੀਆਂ ਮੇਰੀਆਂ ਬੱਚਿਆਂ ਨੂੰ ਆਉਂਦਾ ਨਹੀਂ, ਮੈਂ ਪਿਛਲੀਆਂ ਬੋਲੀਆਂ 'ਚ ਵੀ ਸਿਖਾਇਆ ਸੀ ਉਹਨਾਂ ਨੂੰ, ਮੈਂ ਇੱਕ ਤੁਹਾਨੂੰ ਦੋਹਾ ਸਿਖਾ ਦਿੰਦੀ ਹਾਂ।
ਸੌਰੀ।
ਸਾਰੀਆਂ ਤੀਆਂ ਤੁਸੀਂ ਕਵਰ ਕਰਦੇ ਹੋ, ਨਹੀਂ ਆਉਂਦਾ ਬੱਚਿਆਂ ਨੂੰ ਕਿਉਂਕਿ ਅਸੀਂ ਸਿਖਾਉਂਦੇ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਨ ਲਾਤਾ। ਸੇ ਮੇਰੇ ਬੱਚੇ ਐਮ ਐਚ ਆਰ 'ਚ ਪੜ੍ਹ ਕੇ ਗਏ ਹੈ, ਮੇਰੀ ਬੇਟੀ ਐਸ ਐਸ ਡੀ ਕਾਲਜ 'ਚ ਪੜ੍ਹ ਕੇ ਗਈ ਹੈ, ਜਿਹੜੇ ਪੂਰੇ ਇਸ ਵੇਲੇ ਸੈੱਟ ਨੇ। ਤੇ ਮੈਂ ਤੁਹਾਨੂੰ ਬਹੁਤਾ ਨਾ ਤੁਹਾਡਾ ਟਾਈਮ ਲੈਂਦੀ ਹੋਈ ਇੱਕ ਦੋਹਾ ਜ਼ਰੂਰ ਸੁਣਾਉਂਗੀ। ਦੋ ਖਰਬੂਜੇ ਵੱਟ ਤੇ ਤੇ ਮਿੱਠੇ ਉਹਨਾਂ ਦੇ ਬੀ, ਰੱਜ ਰੱਜ ਤੋਂ
ਉਹਨਾਂ ਦੇ ਨੀ ਰੱਜ ਰੱਜ ਤੈਨੂੰ ਵੇਖ ਲਾ, ਮੇਰਾ ਪਿਆਰਿਓ ਵਿੱਚ ਦੇ ਨਰ ਜੇ ਜੀ।
ਮੇਰਾ ਤੋਂ ਮੇਰਾ ਵਿੱਚ ਨਾ ਰਹਿ ਜੀ। ਬਹੁਤ ਬਹੁਤ ਪਿਆਰ ਸਾਰੀਆਂ ਮੇਰੀਆਂ ਬੱਚਿਆਂ ਨੂੰ ਦੇਵਤਾ ਆਂਟੀ ਵੱਲੋਂ।
ਧੰਨ।
ਹਮੇਸ਼ਾ ਇਹ ਤੀਆਂ ਨੂੰ ਜਿਉਂਦੇ ਰੱਖਣਾ। ਮੈਂ ਰਵਾਂ ਨਾ ਰਵਾਂ, ਤੁਸੀਂ ਤੀਆਂ ਲਾਉਂਦੀਆਂ ਰਹਿਣਾ। ਬਹੁਤ ਬਹੁਤ ਪਿਆਰ।
ਹਾਂਜੀ, ਮੈਂ ਮੇਰਾ ਨਾਮ ਰੀਤੂ ਹੈ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿੱਦਾਂ ਮਾਤਾ ਨੇ ਹੁਣੇ ਤੁਹਾਨੂੰ ਦੱਸਿਆ ਕਿ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਸਾਡਾ ਪੁਰਾਣਾ ਜਿਹੜਾ ਵਿਰਸਾ ਹੈ ਬਚਿਆ ਰਵੇ, ਜਿਹੜਾ ਕਿ ਏਸੀ ਹਾਲਾਂ ਦੇ ਵਿੱਚੋਂ ਨਿਕਲ ਕੇ ਵਾਪਸ ਜੇ ਅਸੀਂ ਓਪਨ ਦੇ ਵਿੱਚ ਆ ਕੇ ਤੀਆਂ ਮਨਾਈਏ, ਜੇ ਇਹਨਾਂ ਵ੍ਰਿਕਸ਼ਾਂ ਥੱਲੇ, ਇਹਨਾਂ ਪੇੜਾਂ ਥੱਲੇ, ਇਸ ਹਰਿਆਲੀ ਦੇ ਵਿੱਚ ਤੀਆਂ ਮਨਾਈਏ ਤੇ ਸਾਡੇ ਬੱਚਿਆਂ ਨੂੰ ਸਿਖਾਈਏ, ਆਉਣ ਵਾਲੀ ਪੀੜ੍ਹੀ ਨੂੰ ਸਿਖਾਈਏ ਕਿ ਇਸ ਤਰ੍ਹਾਂ ਹੀ ਬਾਹਰ ਨਿਕਲੋ, ਉਹ ਫੋਨਾਂ 'ਚੋਂ ਤੇ ਆਪਣਾ ਏਸੀਆਂ 'ਚੋਂ ਥੋੜ੍ਹੀ ਦੇਰ ਨਿਕਲ ਕੇ ਓਪਨ ਦੇ ਵਿੱਚ ਆਉਣ ਤਾਂ ਸਾਡੀ ਸਿਹਤ ਵੀ ਠੀਕ ਰਹੇਗੀ, ਬੱਚਿਆਂ ਨੂੰ ਪੁਰਾਣਾ ਵਿਰਸਾ ਵੀ ਯਾਦ ਰਹੇਗਾ। ਤਾਂ ਬੱਚਿਆਂ ਨੂੰ ਸਾਨੂੰ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਅੰਮ੍ਰਿਤ ਗਿੱਲ ਹੈ ਤੇ ਅੱਜ ਅਸੀਂ ਮਹਿਤਾ ਇਨਕਲੇਵ ਦੇ ਵਿੱਚ ਸਤਰੰਗੀ ਪੀਂਘ ਦੇਵਤਾ ਯਾਦਗਾਰੀ ਮੰਚ ਵੱਲੋਂ ਹਰ ਸਾਲ ਹਰ ਸਾਉਣ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਮੈਂ ਚਾਈਂ ਚਾਈਂ ਆਪਦੀਆਂ ਧੀਆਂ ਦੇ ਨਾਲ ਅੱਜ ਇੱਥੇ ਤੀਆਂ ਦੇ ਮੇਲੇ ਤੇ ਬੇਬੇ ਦੇ ਦੇਵਤਾ ਆਂਟੀ ਦੇ ਸੱਦੇ ਤੇ, ਔਰ ਸੱਦਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ ਕਿਉਂਕਿ ਆਪ ਹੀ ਇੰਨਾ ਚਾਅ ਹੁੰਦਾ। ਅੱਜ ਇੱਥੇ ਆਏ ਹਾਂ ਤੀਆਂ ਦੇ ਮੇਲੇ ਤੇ ਤੇ ਨੱਚ ਕੁੱਦ ਰਹੇ ਹਾਂ, ਤੀਆਂ ਮਨਾ ਰਹੇ ਹਾਂ ਤੇ ਗੁਲਗੁਲੇ ਖਾ ਰਹੇ ਹਾਂ ਤੇ ਜਾਵਾਂਗੇ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਸਾਰੇ ਬਠਿੰਡੇ ਦਾ ਇਕੱਠ ਹੋ ਗਿਆ, ਅੱਗੀ ਬੁੱਢ ਦਾ ਤੇਰਾ।
ਮੈਡਮ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਤੀਆਂ ਤੇ ਆਉਂਦੇ ਨੂੰ?
ਅੱਗ ਪੱਟ ਕੇ ਭਰਿਆ ਪਿਆ ਬਨੇਰਾ, ਗਿੱਧੇ ਦੇ ਵਿੱਚ ਨੱਚ ਕੇ ਨੀ ਦੇ ਦੇ ਸ਼ੌਕ ਦਾ ਗੇੜਾ, ਗਿੱਧੇ ਦੇ ਵਿੱਚ ਨੱਚ ਕੇ ਨੀ ਦੇ ਦੇ
ਮੈਨੂੰ ਹੋ ਗਏ ਅੱਠ ਦਸ ਸਾਲ ਹੋ ਗਏ, ਦਸ ਕੁ ਸਾਲ ਤਾਂ ਘੱਟੋ ਘੱਟ ਹੋ ਹੀ ਗਏ। ਤੇ ਹਰ ਸਾਲ ਚਾਅ ਹੁੰਦਾ ਇੱਥੇ ਆਉਣ ਦਾ, ਆਂਟੀ ਦੇ ਫੰਕਸ਼ਨ ਤੇ ਆਉਣ ਦਾ, ਕਿਉਂਕਿ ਇੱਥੇ ਹਰ ਤਰੀਕੇ ਦੇ ਮੁਕਾਬਲੇ।
ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਹੈ ਤੀਆਂ ਦੀ ਚਾਲ ਗਿੱਧਾ।
ਪਹਿਲਾਂ ਤਾਂ ਇਹ ਦੋ ਦਿਨਾਂ ਦਾ ਹੁੰਦਾ ਸੀਗਾ, ਤਾਂ ਦੋ ਦਿਨਾਂ ਦਾ ਹੁਣ ਕਿਉਂਕਿ ਆਂਟੀ ਥੋੜ੍ਹੀ ਜਿਹੀ ਉਮਰ ਹੋ ਗਈ ਹੈ, ਪਰ ਚਾਅ ਐਨਰਜੀ ਆਂਟੀ ਦੇ ਵਿੱਚ ਜੋਸ਼ ਉਨਾ ਹੀ ਹੈ। ਤੇ ਹੁਣ ਇੱਕ ਦਿਨ ਦਾ ਹੈਗਾ ਤਾਂ ਇੱਕ ਦਿਨ ਦੇ ਵਿੱਚ ਐਂ ਹੁੰਦਾ ਵੀ ਜਿੰਨਾ ਵੀ ਵੱਧ ਤੋਂ ਵੱਧ ਸਮਾਂ ਇੱਥੇ ਆਈਏ ਤੇ ਬੀਬੀਆਂ, ਕਿਉਂਕਿ ਇੱਥੇ ਕੋਈ ਉਮਰ ਉਮਰ ਨਹੀਂ ਹੈ। ਇੱਥੇ ਤੁਹਾਨੂੰ ਅੱਸੀ ਸਾਲ ਦੀ ਬੇਬੇ ਵੀ ਮਿਲੂਗੀ, ਉਨੀ ਹੀ ਉਤਸ਼ਾਹ ਐਨਰਜੀ ਦੇ ਨਾਲ ਗਿੱਧਾ ਪਾਉਂਦੀ, ਤੇ ਤੁਹਾਨੂੰ ਪੰਜ ਸਾਲ ਦੀ ਕੁੜੀ ਵੀ ਮਿਲੂਗੀ ਜਿਹੜੀ ਚਾਈ ਚਾਈ ਗਿੱਧਾ ਪਾ ਰਹੀ ਹੈ। ਤਾਂ ਇਹ ਇਸ ਜਗ੍ਹਾ ਦੀ ਵਾਈਬ ਜਾਂ ਚਾਅ ਹੀ ਵੱਖਰਾ ਹੈ।
ਮੈਮ, ਅੱਜ ਕੱਲ੍ਹ ਡੀਜਿਆਂ ਤੇ ਤੇ ਹੋਟਲਾਂ 'ਤੇ ਮਨਾਇਆ ਜਾਂਦਾ, ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਜਿੱਦਾਂ ਕਿ
ਕੋਈ ਆਪਣੇ ਵਿਰਸੇ ਨੂੰ ਭੁੱਲਦੇ ਆ।
ਮੈਂ ਬਿਲਕੁਲ ਇਹ ਚੀਜ਼ ਨੂੰ ਮੈਂ ਨਿਖੇਧੀ ਕਰਦੀ ਹਾਂ, ਕਿਉਂਕਿ ਜੇ ਅਸੀਂ ਆਪਣੇ ਸੱਭਿਆਚਾਰ ਨੂੰ ਬਚਾਉਣਾ ਹੈ ਤੇ ਅੱਗੇ ਲੈ ਕੇ ਜਾਣਾ ਹੈ, ਜਿਹਦਾ ਕਿ ਸ਼ੁਰੂਆਤ ਹੋ ਗਈ ਆ, ਪਰ ਸਾਨੂੰ ਢੋਲ ਤੇ, ਢੋਲਕੀ ਤੇ, ਉੱਚੀ ਹੇਕ ਤੇ, ਗੀਤਾਂ ਤੇ, ਤਾੜੀ ਤੇ, ਗਿੱਧੇ ਨੂੰ ਅਸਲੀ ਉਸੇ ਫਾਰਮ ਦੇ ਵਿੱਚ ਜੇ ਆਪਾਂ ਸੰਜੋ ਲਾਂਗੇ, ਸੰਭਾਲ ਲਾਂਗੇ ਤਾਂ ਜ਼ਿਆਦਾ ਬਿਹਤਰ ਹੈ। ਡੀਜਿਆਂ ਦੇ ਤਾਂ ਡਾਂਸ ਪਰਫਾਰਮੈਂਸ ਹੁੰਦੀ ਹੈ, ਗਿੱਧੇ ਭੰਗੜੇ ਡੀਜਿਆਂ ਤੇ ਨਹੀਂ ਹੁੰਦੇ, ਤਾਂ ਢੋਲ ਢੋਲਕੀਆਂ ਤੇ ਗਿੱਧੇ ਭੰਗੜੇ ਹੁੰਦੇ ਨੇ, ਤੇ ਉਸ ਚੀਜ਼ ਨੂੰ ਵਧਾਵਾ ਦੇਣਾ ਚਾਹੀਦਾ।
ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਵੀਂ ਪੀੜ੍ਹੀ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਆਪਦੇ ਸੱਭਿਆਚਾਰ ਨਾਲ, ਆਪਦੀਆਂ ਜੜ੍ਹਾਂ ਨਾਲ ਜੁੜੋ। ਜੇ ਤੁਸੀਂ ਖੁਸ਼ੀ ਭਾਲਦੇ ਹੋ ਆਪਦੀ, ਤਾਂ ਆਪਦੇ ਜੇ ਸੱਭਿਆਚਾਰ ਨਾਲ ਤੁਸੀਂ ਜੁੜ ਜਾਓਗੇ, ਤਿਉਹਾਰਾਂ ਨਾਲ ਜੁੜ ਜਾਓਗੇ, ਦੇਖੋਗੇ ਕਿ ਉਹ ਤਿਉਹਾਰ ਕਿਉਂ ਮਨਾਏ ਜਾਂਦੇ ਸੀ ਤੇ ਉਹਦੇ ਪਿੱਛੇ ਕੀ ਆ, ਤਾਂ ਤੁਹਾਨੂੰ ਆਪੇ ਖੁਸ਼ੀ ਅੰਦਰੋਂ ਮਿਲਣ ਲੱਗ ਜੂਗੀ ਤੇ ਤੁਹਾਡਾ ਸਰਕਲ ਸਿਸਟਮ ਰਿਫਾਈਨ ਹੋਊਗਾ, ਤੇ ਇਹ ਇਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਵੀ ਬਚਾਇਆ ਜਾ ਸਕਦਾ ਹੈ, ਤੇ ਜੇ ਗਿੱਧੇ ਭੰਗੜੇ ਪਾਊਗੀ ਨੌਜਵਾਨੀ ਤਾਂ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੀ।
ਖਾਣ ਨੂੰ ਤਾਂ ਹੁੰਦੇ ਬੇਰ, ਖਾਣ ਨੂੰ ਤਾਂ ਹੁੰਦੇ ਬੇਰ, ਚੁੱਭਣ ਨੂੰ ਤਾਂ ਤੇਰੀਆਂ, ਚੁੱਭਣ ਨੂੰ ਤਾਂ ਤੇਰੀਆਂ। ਪੀਲੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ, ਪੀਲੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ, ਪੀਲੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ, ਪੀਲੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ।
ਅੱਗੇ ਨਾਮ ਤੋਂ ਸ਼ੁਰੂ ਕਰ ਲੈ।
क्या नाम है?
शिवन्या।
कहाँ से हो?
बठिंडा।
आज ये के मेले पे आए हो, क्या कहना चाहोगे?
मैं आपको कहना चाहती हूँ कि अपने विरसे को आगे प्रमोट करो, ज़्यादा ज़्यादा से ज़्यादा अपने विरसे को प्रमोट करना चाहिए, क्योंकि आजकल के सभ्याचार में हमारा पंजाबी विरसा ख़त्म होता जा रहा है। Thank you.
Sorry Hindi ਵਾਲੀ ਗੱਲ ਨਹੀਂ, ਪੰਜਾਬੀ ਦੀ ਗੱਲ।
ਬੈਠੇ ਰਹੋ ਤੇ ਲੱਤ ਤੇ ਲੱਤ ਧਰ ਕੇ ਬੈਠੇ ਰਹੋ ਨਾ। ਮੈਂ ਤਾਂ ਤੁਹਾਡੇ ਨਾਲ ਹੀ ਭੱਜੀ ਹਾਂ, ਅੱਸੀ ਸਾਲਾਂ ਦੀ ਹੋ ਗਈ, ਮੈਂ ਤਾਂ ਸਾਹਮਣੇ ਭੱਜੀ ਫਿਰਦੀ ਹਾਂ। ਤੇ ਤੁਹਾਨੂੰ ਕੀ ਹੋਇਆ ਬਈ? ਜਵਾਨ ਕੁੜੀਆਂ ਕੁਰਸੀਆਂ ਰੋਕ ਕੇ ਬੈਠੀਆਂ ਹੈਂ।
ਨੱਚਣਾ ਤਾਂ ਹੁਣੇ ਨੱਚ ਲੈ, ਬਹੁਤਾ ਮਾਣ ਨਾ ਪੁੱਤਾਂ ਦੇ ਉੱਤੇ ਕਰਿਓ, ਧੀਆਂ ਦਾ ਵੀ ਵੰਸ਼ ਵੱਧਦਾ। ਬਹੁਤਾ ਮਾਣ ਨਾ ਪੁੱਤਾਂ ਦੇ ਉੱਤੇ ਕਰਿਓ, ਧੀਆਂ ਦਾ ਵੀ ਵੰਸ਼ ਵੱਧਦਾ।
ਬਹੁਤਾ ਮਾਣ ਨਾ ਪੁੱਤਾਂ ਦੇ ਉੱਤੇ ਕਰਿਓ, ਧੀਆਂ ਨਾ ਵੀ ਵੰਸ਼ ਵੱਧਦਾ। ਧੀਆਂ ਹੁੰਦੀਆਂ ਨੇ ਧਨ ਤਾਂ ਪਰਾਇਆ, ਸਾਡਾ ਕਾਹਦਾ ਜ਼ੋਰ ਬਾਬਲ ਤੇ ਕਰ ਲੋ ਪਾਸੇ ਚਰਖੇ ਨੂੰ ਲਾ ਦੇ ਖੂੰਜੇ, ਨੱਚ ਲੈ ਤੂੰ ਨਖਰੋ। ਸਣੇ ਹਵੇਲੀ ਗੂੰਜੇ, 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 ਨੱਚ ਲੈ ਤੂੰ ਨਖਰੋ। ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ ਗਿੱਧੇ ਵਿੱਚ ਪੈਰ ਰੱਖ ਲੈ। ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ ਗਿੱਧੇ ਵਿੱਚ ਪੈਰ ਰੱਖ ਲੈ। ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ ਗਿੱਧੇ ਵਿੱਚ ਪੈਰ ਰੱਖ ਲੈ। ਨੀ ਤੂੰ ਨੱਚ ਲੈ ਅੰਮਾ।
ਹਾਂਜੀ, ਜ਼ੋਰਦਾਰ ਤਾੜੀਆਂ ਨਾ ਬੱਚਿਆਂ ਲਈ।
ਕੱਲ੍ਹ ਤੇ ਮੈਂ ਚਲਾਤੀ ਸੀ ਜੀ।
ਸਵੇਰ ਤੋਂ ਗਿਆਰਾਂ ਵਜੇ ਦੇ ਬੱਚੇ ਇੱਥੇ ਆਏ ਹੋਏ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ।
ਕਬੀਰ ਦੇ ਵੇ ਰੱਬਾ, ਮੇਰੇ ਸਾਰੀ ਉਮਰ ਦੇ ਮਾਪੇ, ਸਾਰਾ ਜੀਵਨ ਬਠਿੰਡੇ 'ਚ ਬੀਤ ਗਿਆ। ਇੱਥੇ ਹੀ ਪੜ੍ਹੀ ਤੁਹਾਡੇ ਸਾਹਮਣੇ, ਇੱਥੇ ਹੀ ਸਾਰੇ ਸੱਭਿਆਚਾਰ ਦੇ ਮੇਲੇ ਲਾਏ। ਅੱਸੀ ਸਾਲ ਦੀ ਹੋ ਗਈ, ਕੀ ਪਤਾ ਆਉਂਦੇ ਸਾਲ ਮੈਂ ਹੋਵਾਂ ਕਿ ਨਾ ਹੋਵਾਂ, ਪਰ ਮੇਲੇ ਇਹੋ ਜਿਹੇ ਲਾਉਂਦੇ ਰਹਿਣਾ।
ਇੱਕ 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 ਆ ਬੋਲੀ ਹੋਰ ਪਾ ਦਿਓ, ਇੱਕ ਵੀ
ਇੱਕ ਵੀਰ ਦੇ ਵੇ ਰੱਬਾ।
ਕੀ ਨਾਮ ਹੈ ਜੀ?
ਲਵਪ੍ਰੀਤ ਕੌਰ।
ਕਿੱਥੋਂ ਆਏ ਹੋ?
ਜੀ, ਮੈਂ ਪਿੰਡ ਮਹਿਮਾ ਸਰਕਾਰੀ।
ਤੇ ਅੱਜ ਤੀਆਂ ਦੇ ਮੇਲੇ ਤੇ ਆਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਆਪਣੇ ਪੰਜਾਬੀ ਕਲਚਰ ਨੂੰ ਸਾਉਣ ਦੇ ਮਹੀਨੇ ਜੋ ਕੁੜੀਆਂ ਤਿਉਹਾਰ ਮਨਾਉਂਦੀਆਂ ਨੇ ਤੀਆਂ ਦਾ, ਉਹ ਮਨਾਇਆ ਜਾ ਰਿਹਾ ਤੇ ਆਪਣੇ ਕਲਚਰ ਨੂੰ ਸਾਂਭਿਆ ਜਾ ਰਿਹਾ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਇੱਕ ਤੀਆਂ ਦਾ ਮੇਲਾ ਹੋਟਲਾਂ ਵਿੱਚ ਮਨਾਇਆ ਜਾਂਦਾ ਡੀਜੇ ਨੂੰ ਵੇਚ ਕੇ, ਇੱਕ ਤੀਆਂ ਦਾ ਮੇਲਾ ਇਸ ਤਰ੍ਹਾਂ ਮਨਾਇਆ ਜਾਂਦਾ, ਤੁਸੀਂ ਕੀ ਕਿਵੇਂ ਦੇਖਦੇ ਹੋ?
ਇਸ ਤੀਆਂ ਦੇ ਮੇਲੇ ਨਾਲ ਜ਼ਿਆਦਾ ਖੁਸ਼ੀ ਮਿਲਦੀ ਹੈ ਆਪਣੀ ਰੂਹ ਨੂੰ ਉਹਦੇ ਮੁਕਾਬਲੇ। ਉਹ ਤਾਂ ਸਿਰਫ ਆਪਾਂ ਨੱਚ ਗਾ ਕੇ, ਸਿਰਫ ਦੂਜਿਆਂ ਨਾਲ ਨੱਚ ਗਾ ਕੇ, ਸਿਰਫ ਇਹਦੇ ਨਾਲ ਆਪਾਂ ਟੈਲੈਂਟ ਵੀ ਦਿਖਾਉਂਦੇ ਹਾਂ ਆਪਦਾ, ਸਾਨੂੰ ਕੀ ਆਉਂਦਾ, ਅਸੀਂ ਆਪਦੇ ਪੰਜਾਬ ਨੂੰ ਪੇਸ਼ ਕਰਦੇ ਹਾਂ।
ਇੱਕ ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹੀ ਕਹੂੰਗੀ ਵੀ ਆਪਣੇ ਕਲਚਰ ਨੂੰ ਸਾਂਭ ਕੇ ਰੱਖੋ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਆਪਣੇ ਪੰਜਾਬ ਨੂੰ ਸਾਂਭਣ ਲਈ, ਤੇ ਭੈਣ ਭਰਾਵਾਂ ਨੂੰ ਮਿਲਾਉਣ ਦਾ, ਆਪਣੇ ਕੁੜੀਆਂ ਨੂੰ ਪੇਕੇ ਜਾ ਕੇ ਮਿਲਣ ਦਾ ਚਾਅ ਹੁੰਦਾ। ਸੋ ਇੱਕ ਰਿਸ਼ਤਾ ਵੀ ਕਾਇਮ ਰੱਖਦਾ ਆਪਣੇ ਪੇਕਿਆਂ ਨਾਲ ਕੁੜੀਆਂ ਦਾ।
ਸ਼ੌਕ ਮੈਂ ਪੁਗਾ ਦੂੰ ਗੋਰੀਏ ਨੀ ਤੇਰਾ।
ਕੰਢੇ ਤੇ ਪੰਜਾਬ ਘੁਮਾ ਦੇ ਹਾਣੀਆਂ।
ਕੱਲਾ ਕੱਲਾ।
ਗੀਤ ਗਾਉਣੀਆਂ ਤੇ ਗਿੱਧੇ ਚਾਉਣਗੀਆਂ। ਇਹ ਗੀਤ ਜਿਨ੍ਹਾਂ ਨੇ ਗਾਉਣੇ ਆ, ਉਹ ਇੱਥੇ ਰੁਕ ਜਾਓ, ਬਾਕੀ ਸਾਰੇ
ਇਹ ਦੋ ਕੰਮ ਕਿਵੇਂ ਚੱਲਣਗੇ?
ਬੇਨਤੀ ਹੈ ਸਾਰਿਆਂ ਨੂੰ। ਸਾਰੇ ਜਣੇ ਗਰਾਊਂਡ 'ਚ ਪਹੁੰਚੋਗੇ ਤੇ ਕੁਝ ਸਾਰੇ।